ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਇੱਕ ਸਿਲਾਈ ਸਿੱਧੇ ਪਾਸੇ ਤੋਂ ਆਊਗੀ, ਇੱਕ ਉਲਟੇ ਪਾਸੇ ਤੋਂ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਇਹ ਜਿਹੜਾ ਨੀਚੇ ਬਾਰਡਰ ਬਣਾਉਣਾ ਤੁਸੀਂ, ਇਹ ਤੁਹਾਡੀ ਆਪਣੀ ਮਰਜ਼ੀ, ਕੋਈ ਵੀ ਤੁਸੀਂ ਬਣਾ ਸਕਦੇ ਹੋ। ਜਿਵੇਂ ਦੇਖੋ, ਇੰਨਾ ਬਾਰਡਰ ਬਣਾ ਕੇ ਡਿਜ਼ਾਈਨਰ ਕੁੰਡੇ ਪਾਉਣ ਤੋਂ ਬਾਅਦ ਇੰਨਾ ਬਾਰਡਰ ਬਣਾ ਕੇ ਉਸ ਤੋਂ ਬਾਅਦ ਜਿਹੜਾ ਮੈਂ ਡਿਜ਼ਾਈਨ ਸ਼ੁਰੂ ਕੀਤਾ, ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਜਿਹੜਾ ਆਪਣਾ ਇਹ ਡਿਜ਼ਾਈਨ ਇਹਨੂੰ ਬਾਰਡਰ ਦੇ ਤੌਰ 'ਤੇ ਵੀ ਆਪਾਂ ਬਣਾ ਸਕਦੇ ਹਾਂ, ਠੀਕ ਹੈ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਨੂੰ ਸ਼ੁਰੂ ਕਰ ਸਕਦੇ ਹਾਂ। ਫਿਰ ਜਿਵੇਂ 4 ਜਾਂ 5 ਇੰਚ ਦਾ ਇਹ ਬਾਰਡਰ ਬਣਾ ਕੇ ਉੱਪਰ ਆਪਣਾ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹਾਂ। ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ। ਬਟਨ ਪੱਟੀ ਵੀ ਨਾਲ ਚਲਾ ਸਕਦੇ ਹਾਂ, ਜਿਵੇਂ ਨੀਚੇ ਕਾਰਡੀਗਨ ਦਾ ਬਾਰਡਰ ਬਣਾ ਕੇ ਨਾਲ ਬਟਨ ਪੱਟੀ ਜਿਹੜੀ ਆਪਾਂ ਇਸ ਡਿਜ਼ਾਈਨ ਦੀ ਚਲਾ ਸਕਦੇ ਹਾਂ, ਠੀਕ ਹੈ। ਤੇ ਜਿਹੜੀ ਇਹਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡੇ ਇਹਦੇ ਲਈ ਆਪਾਂ ਵਾਧੂ ਰੱਖਣੇ ਲਾਸਟ ਤੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਰਾਈਟ ਸਾਈਡ ਫਸਟ ਸਿਲਾਈ, ਠੀਕ ਹੈ ਆਪਣੀ। ਹੁਣ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਨਾ। ਥ੍ਰੈਡ ਘੁਮਾ ਕੇ ਆਪਾਂ ਪਿੱਛੇ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੇ ਇਹ ਤਿੰਨ ਕੁੰਡੇ ਇਹਨਾਂ ਤੇ ਡਿਜ਼ਾਈਨ ਬਣੂਗਾ। ਪਹਿਲਾਂ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾ ਲੈਣਾ। ਦੇਖੋ, ਜਿਹੜਾ ਆਪਣਾ ਇੱਕ ਕੁੰਡਾ ਘਟਦਾ, ਜਦੋਂ ਆਪਾਂ ਵਾਲ ਪਾ ਕੇ ਥ੍ਰੈਡ ਪਿੱਛੇ ਕੀਤਾ ਤਾਂ ਕੁੰਡਾ ਆਪਣਾ ਪੂਰਾ ਹੋ ਜਾਂਦਾ। ਹੁਣ ਇਹਨਾਂ ਵਿੱਚ ਇੱਕ ਹੀ ਕੁੰਡਾ ਉਤਾਰਨਾ, ਠੀਕ ਹੈ, ਇਸ ਤਰ੍ਹਾਂ, ਦੂਸਰਾ ਨਹੀਂ ਉਤਾਰਨਾ। ਫਿਰ ਜਿਹੜਾ ਇਹ ਕੁੰਡਾ ਰੱਖਿਆ ਆਪਾਂ ਤੇ ਜਿਹੜਾ ਤੀਸਰਾ ਕੁੰਡਾ ਇਹ ਦੋ ਦਾ ਇੱਕ ਬਣਾ ਦੇਣਾ ਬੈਕ ਸਾਈਡ ਤੋਂ। ਦੇਖੋ, ਤਿੰਨ ਕੁੰਡਿਆਂ ਦੇ ਆਪਣੇ ਤਿੰਨ ਕੁੰਡੇ ਬਣ ਜਾਂਦੇ, ਨਾ ਤਾਂ ਕੋਈ ਕੁੰਡਾ ਆਪਣਾ ਵੱਧਦਾ ਤੇ ਨਾ ਹੀ ਘਟਦਾ, ਇਸ ਤਰ੍ਹਾਂ। ਇਹੀ ਤਿੰਨ ਤਿੰਨ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਪਹਿਲੀ ਸਿਲਾਈ ਤੇ ਥ੍ਰੈਡ ਘੁਮਾ ਕੇ ਹੋ ਗਿਆ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਤਾ ਇਸ ਤਰ੍ਹਾਂ, ਠੀਕ ਹੈ। ਫਿਰ ਪਹਿਲਾ ਕੁੰਡਾ ਉਤਾਰਤਾ, ਜਿਹੜਾ ਆਪਣੇ ਦੂਸਰਾ ਤੇ ਤੀਸਰਾ, ਦੋ ਦਾ ਇੱਕ ਬੈਕ ਸਾਈਡ ਤੋਂ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਘੁਮਾ ਕੇ ਕੀਤਾ ਪਿੱਛੇ, ਇਹ ਦੋ ਕੁੰਡਿਆਂ ਦਾ ਆਪਾਂ ਬਣਾਤਾ ਇੱਕ ਬੈਕ ਸਾਈਡ ਤੋਂ, ਇਹਨਾਂ ਵਿੱਚ ਇੱਕ ਕੁੰਡਾ ਉਤਾਰਤਾ, ਫਿਰ ਇੱਕ ਇਹ ਕੁੰਡਾ ਤੇ ਨਾਲ ਤੀਸਰਾ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾਤਾ ਇਸ ਤਰ੍ਹਾਂ। ਫਿਰ ਡਿਜ਼ਾਈਨ ਦੁਬਾਰਾ ਸਟਾਰਟ, ਥ੍ਰੈਡ ਘੁਮਾ ਕੇ ਪਿੱਛੇ, ਇਹ ਦੋ ਕੁੰਡਿਆਂ ਦਾ ਇੱਕ ਬਣਾਤਾ ਇਸ ਤਰ੍ਹਾਂ।
ਇਹਨਾਂ ਵਿੱਚ ਇੱਕ ਕੁੰਡਾ ਉਤਾਰਤਾ ਪਹਿਲਾ, ਫਿਰ ਦੂਸਰਾ ਤੇ ਤੀਸਰਾ ਕੁੰਡਾ ਬੈਕ ਸਾਈਡ ਤੋਂ 2 ਦਾ 1। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਥ੍ਰੈਡ ਘੁਮਾ ਕੇ ਪਿੱਛੇ, ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਤਾ ਇਸ ਤਰ੍ਹਾਂ। ਪਹਿਲਾ ਉਤਾਰਤਾ, ਫਿਰ ਦੂਸਰਾ, ਤੀਸਰਾ, ਬੈਕ ਸਾਈਡ ਤੋਂ 2 ਦਾ 1, ਠੀਕ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਘੁਮਾ ਕੇ ਪਿੱਛੇ ਦੋ ਕੁੰਡਿਆਂ ਦਾ ਇੱਕ ਬਣਾਤਾ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰਤਾ, ਫਿਰ ਦੂਸਰੇ ਤੀਸਰੇ ਕੁੰਡੇ ਦਾ ਬੈਕ ਸਾਈਡ ਤੋਂ ਇੱਕ, ਠੀਕ ਹੈ, ਇਸ ਤਰ੍ਹਾਂ। ਥ੍ਰੈਡ ਘੁਮਾ ਕੇ ਪਿੱਛੇ ਕੀਤਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਤਾ, ਪਹਿਲਾ ਕੁੰਡਾ ਉਤਾਰਤਾ ਇਸ ਤਰ੍ਹਾਂ, ਫਿਰ ਇਹ 2 ਦਾ 1 ਬਣਾਤਾ, ਠੀਕ ਹੈ। ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਸਿੱਧੇ ਪਾਸੇ ਦੀ ਸਿਲਾਈ ਹੈ ਸਿੱਧਾ ਬਣਾ ਲਾਂਗੇ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਇੱਕ ਸਿਲਾਈ ਕੰਪਲੀਟ ਹੋ ਗਈ ਰਾਈਟ ਸਾਈਡ ਤੋਂ। ਦੇਖੋ ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਦੂਸਰੀ ਤੇ ਲਾਸਟ ਸਿਲਾਈ, ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਹੁਣ ਥ੍ਰੈਡ ਘੁਮਾ ਕੇ ਆਪਾਂ ਅੱਗੇ ਕਰਨਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ ਕੁੰਡਾ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰਤਾ, ਫਿਰ ਦੂਸਰਾ ਤੇ ਤੀਸਰਾ ਕੁੰਡਾ ਇਹ ਲੈ ਕੇ 2 ਦਾ 1 ਉਲਟਾ, ਠੀਕ ਹੈ। ਹੈ ਆਪਣੀ ਇਸ ਤਰ੍ਹਾਂ ਸਿੱਧੀ ਸਿਲਾਈ ਵਾਂਗ ਹੀ ਇਹ ਸਿਲਾਈ ਵੀ ਆਪਣੀ, ਠੀਕ ਹੈ, ਪਰ ਇੱਧਰ ਉਲਟੇ ਕੁੰਡੇ ਬਣਾਉਣੇ, ਇੱਧਰ ਆਪਾਂ ਸਿੱਧੇ ਬਣਾਏ ਸੀ, ਇੱਧਰ ਉਲਟੇ। ਥ੍ਰੈਡ ਘੁਮਾ ਕੇ ਹੁਣ ਆਪਾਂ ਅੱਗੇ ਕਰਨਾ, ਠੀਕ ਹੈ। ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ, ਫਿਰ ਪਹਿਲਾ ਕੁੰਡਾ ਆਪਾਂ ਉਤਾਰ ਦੇਣਾ ਇਸ ਤਰ੍ਹਾਂ, ਫਿਰ ਇੱਕ ਇਹ ਤੇ ਇੱਕ ਤੀਸਰਾ ਕੁੰਡਾ, ਠੀਕ ਹੈ, 2 ਦਾ 1 ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ। ਥ੍ਰੈਡ ਘੁਮਾ ਕੇ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਠੀਕ ਹੈ, ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਦੇਣਾ, ਫਿਰ ਜਿਹੜਾ ਆਪਣਾ ਇਹ ਕੁੰਡਾ ਦੂਸਰਾ ਤੇ ਤੀਸਰਾ, 2 ਦਾ 1 ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ। ਥ੍ਰੈਡ ਘੁਮਾ ਕੇ ਅੱਗੇ ਕਰਨਾ, ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ, ਪਹਿਲਾ ਕੁੰਡਾ ਉਤਾਰ ਦੇਣਾ, ਦੂਸਰਾ ਤੇ ਤੀਸਰਾ ਕੁੰਡਾ 2 ਦਾ 1 ਬਣਾ ਦੇਣਾ ਉਲਟਾ ਕੁੰਡਾ, ਠੀਕ ਹੈ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਥ੍ਰੈਡ ਘੁਮਾ ਕੇ ਅੱਗੇ ਕਰਨਾ, ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ ਇਸ ਤਰ੍ਹਾਂ, ਪਹਿਲਾ ਕੁੰਡਾ ਉਤਾਰ ਦੇਣਾ, ਫਿਰ ਇਹ ਦੂਸਰਾ ਤੇ ਤੀਸਰਾ 2 ਦਾ 1 ਉਲਟਾ ਇਸ ਤਰ੍ਹਾਂ। ਥ੍ਰੈਡ ਘੁਮਾ ਕੇ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਦੇਣਾ, ਪਹਿਲਾ ਤੇ ਦੂਸਰਾ ਤੇ ਤੀਸਰਾ, ਦੋ ਦਾ ਇੱਕ ਉਲਟਾ। ਥ੍ਰੈਡ ਘੁਮਾ ਕੇ ਅੱਗੇ ਦੋ ਦਾ ਇੱਕ ਉਲਟਾ ਕੁੰਡਾ, ਪਹਿਲਾ ਕੁੰਡਾ ਉਤਾਰ ਦੇਣਾ, ਦੂਸਰਾ ਤੇ ਜਿਹੜਾ ਆਪਣਾ ਇਹ ਤੀਸਰਾ ਕੁੰਡਾ, ਦੋ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ। ਦੇਖੋ, ਲਾਸਟ ਵਾਲਾ ਉਲਟਾ ਹੀ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਦੇਖੋ, ਠੀਕ ਹੈ। ਸਿਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਿਲਾਈਆਂ ਲੈਣੀਆਂ। ਜਿਵੇਂ ਇੱਥੇ ਮੇਰੇ ਕੋਲ ਗੋਲ ਪੱਛਮ ਹੈ ਨਾਰਮਲ, 10 ਨੰਬਰ ਸਿਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾਇਆ। ਤੁਸੀਂ ਸਿਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਊਗਾ। ਜਿਹੜਾ ਇਹ ਡਿਜ਼ਾਈਨ ਆਪਣਾ, ਜਦੋਂ ਆਪਾਂ ਸ਼ਾਲ ਜਾਂ ਸਟਾਲ ਬਣਾਉਣਾ, ਮਫਲਰ ਬਣਾਉਣਾ, ਤਾਂ ਜਿਹੜੇ ਸ਼ਾਲ ਦੀ ਕਿਨਾਰੀ ਹੁੰਦੀ ਹੈ ਉਹ ਵੀ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਠੀਕ ਹੈ। ਵਿੱਚ ਕੋਈ ਹੋਰ ਡਿਜ਼ਾਈਨ ਬਣਾ ਸਕਦੇ ਹਾਂ, ਜਿਹੜਾ ਕਿਨਾਰੀਆਂ ਤੇ ਇਸ ਤਰ੍ਹਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ ਤੇ ਮਫਲਰ ਤੇ ਸਟਾਲ ਤੇ ਸਾਰਾ ਇਹ ਡਿਜ਼ਾਈਨ ਬਣਾ ਸਕਦੇ ਹਾਂ। ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ। ਬਾਕੀ ਤੁਸੀਂ ਹੋਰ ਵੀ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਆ ਜਿਹੜੇ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਆਸਾਨੀ ਨਾਲ ਜਿਹੜੇ ਇਹ ਡਿਜ਼ਾਈਨ ਬਣਾ ਸਕੋ। ਇਹ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।